ਮੇਰਾ ਨਾਮ ਜੀ ਦਲਜੀਤ ਸਿੰਘ ਹੈ ਤੇ ਸਾਡੇ ਜਦੋਂ ਪਿੱਛੇ ਹੜ ਵੱਡੇ ਆਏ ਸੀ ਜੀ ਉਦੋਂ ਇਧਰ ਵਾਲੀ ਸੱਤ ਡੇਗੀ ਉਸ ਤੋਂ ਬਾਅਦ ਕੋਈ ਤਿੰਨ ਕਿ ਮਹੀਨੇ ਬਾਅਦ ਫੇਰ ਦੁਬਾਰਾ ਹੜ ਜਿਆ ਆਇਆ ਫੇਰ ਉਹ ਦੂਜੇ ਵੀ ਡੇਗੇ ਜੀ ਜੀ ਤੇ ਘਰ ਦਾ ਮੈਂ ਗੁਰਦੁਆਰਾ ਸਾਹਿਬ ਕਲੂਕਾਰਾ ਸਾਹਿਬ ਪਾਠ ਕਰਦਾ ਜੀ ਤੇ ਉੱਥੇ ਵੀ ਜਦੋਂ ਮਾਨੂੰ ਮਿਲਦੇ ਪਰ ਮੈਂ ਕਿਸੇ ਤੋਂ ਮਦਦ ਨਹੀਂ ਮੰਗੀ ਜੀ ਅਜੇ ਤੱਕ ਤੇ ਬਾਕੀ ਮੈਸੇਜ ਇੱਥੇ ਕੰਮ ਕਰਦੇ ਪਏ ਸੀ ਉਤੋਂ ਬਾਲੇ ਡਿੱਗੇ ਜੀ ਤੇ ਉਹਨਾਂ ਦੇ ਵੀ ਸਟਾਫ ਕਾਫੀ ਲੱਗੀਆਂ ਜੀ ਤੇ ਵੱਡਾ ਬੇਟਾ ਵਾ ਜੀ ਉਹ ਤੇ 8ਵੀਂ ਚ ਪੜਦਾ ਜੀ ਉਹ ਪੇਪਰ ਹੋ ਰਹੇ ਆ ਤੇ ਛੋਟਾ ਜਿਹੜਾ ਨਰਸਰੀ ਚ ਗੁਰਦੁਆਰਾ ਕਲੂਕਰ ਸਾਹਿਬ ਅਕੈਡਮੀ ਚ ਪੜਦਾ ਜੀ ਤੇ ਘਰ ਦੇ ਖਰਚੇ ਬਹੁਤ ਜ਼ਿਆਦਾ ਜੀ ਹੁੰਦੇ ਆ ਤੇ ਉਹਦੇ ਕਰਕੇ ਮਤਲਬ ਕਿ ਸਟ ਤੋਂ ਨਹੀਂ ਇਹ ਬਣ ਸਕ ਰਿਹਾ ਜੀ ਤੇ ਛੱਤ ਦੀ ਗ੍ਰਾਂਟ ਤੇ ਬਾਥਰੂਮ ਦੀ ਗ੍ਰਾਂਟ ਲਈ ਅਪਲਾਈ ਕੀਤਾ ਕਿਤੇ ਹਾਂਜੀ ਕੀਤਾ ਗੁਰਦਾਸਪੁਰ ਆਪਾਂ ਫਾਈਲ ਭਰ ਕੇ ਆਈ ਸੀ ਤੇ ਕੋਈ ਉਧਰੋਂ 2 ਸਾਲ ਹੋ ਗਿਆ ਜੀ ਕਿਸੇ ਨੇ ਪੱਲਾ ਨਹੀਂ ਘੜਿਆ ਜੀ ਕੋਈ ਵੀ ਕੋਈ ਸਮਾਜ ਸੇਵੀ ਸੰਸਥਾਵਾਂ ਨੂੰ ਜਾਂ ਅੱਗਵਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਬਾ ਜੀ ਇਹਦੇ ਇਹੀ ਕਿੰਨੇ ਵੀ ਕੋਈ ਨਾ ਕੋਈ ਅੱਗੇ ਆਏ ਤੇ ਚਲੋ ਸਾਨੂੰ ਵੀ ਸੱਤ ਪਾ ਕੇ ਦੇ ਦੇ ਜੀ ਤੇ ਚਲੋ ਛੋਟੇ ਬੱਚਾ ਵਾ ਨਾਲ ਅੰਦਰ ਜਦੋਂ ਮੀਂਹ ਪੈਂਦਾ ਜੀ ਅੰਦਰ ਰਹਿ ਕਹਿੰਦਾ ਇਹ ਡਰ ਦੇ ਡਰ ਦੇ ਰਾਤ ਕੱਟੀ ਦੀ ਜੀ ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ ਸੀ ਲੱਗੀ ਆਦੀਪ ਕੋਰ ਆ ਮੇਰਾ ਨਾਮ ਤੇ ਮੈਂ ਨਾ ਇੱਥੇ ਬਾਲੇ ਡਿੱਗੇ ਹੀ ਤੇ ਮੈਂ ਕੰਮ ਕਰ ਰਹੀ ਸੀ ਤੇ ਸਾਜ ਤੋਂ ਪੜਾ ਉਹ ਮੁੰਡਾ ਮੇਰਾ ਪੜਾ ਹੋ ਗਿਆ ਤੇ ਮੇਰੇ ਉਤੇ ਬਾਲੇ ਡਿੱਗੇ ਤੇ ਮੇਰੇ ਸੱਟਾ ਸੁੱਤਾ ਬਥੇਰੀਆਂ ਲੱਗੀਆਂ ਪਰ ਮੇਰਾ ਇਲਾਜ ਪੈਸੇ ਕਿਹਨੋਂ ਹੋਇਆ ਨਹੀਂ ਕਿਉਂਕਿ ਪੈਸੇ ਬਿਲਕੁਲ ਨਹੀਂ ਤੇ ਮੇਰਾ ਟਿਕਨ ਹੋਇਆ ਨਹੀਂ ਤੇ ਤਾਂ ਕਰਕੇ ਮੇਰੇ ਕੋਈ ਮਾਪਾ ਕੋਈ ਮਦਦ ਕਰੂਗਾ ਕਿ ਕੋਈ ਸੁਨੇਗਾ ਹਾਂ ਮੂੰਹ ਤੇ ਨਿਸ਼ਾਨ ਜਿਹੜੇ ਪਏ ਆ ਉਦੋਂ ਤੇ ਹੀ ਸਾਰੇ ਹੋਰ ਕਿੱਥੇ ਕਿੱਥੇ ਲੱਗੀਆਂ ਇਹ ਬਾਹਾਂ ਤੇ ਸੱਟਾਂ ਲੱਗੀਆਂ ਸੀ ਬਾਹ ਵੀ ਮੇਰੀ ਟੁੱਟ ਗਈ ਹੱਡੀ ਵੀ ਟੁੱਟ ਗਈ ਤੇ ਮੂੰਹ ਦੀ ਵੀ ਹੱਡੀ ਟੁੱਤੀ ਤੇ ਸੱਟਾਂ ਬਹੁਤੀਆਂ ਹੀ ਲੱਗੀਆਂ ਸੀ ਵਾਲੇ ਡਿੱਗਣ ਨਾਲ ਤੇ ਮੈਂ ਕਿੰਨੇ ਦਿਨ ਹਿੱਕ ਪਿੱਟ ਰਹੀ ਸੀ ਤੇ ਹੋ ਗਏ ਹੈ ਮਹੀਨਾ ਕੋ 20 ਦਿਨ ਹੋ ਗਏ ਹੀ ਮੈਂ ਉੱਥੇ ਤੱਕ ਪਰ ਮੇਰੇ ਕੋਲ ਪੈਸੇ ਕਰਕੇ ਮੈਂ ਸਿੱਤੀ ਉਥੇ ਉਹਨਾਂ ਲਾਦ ਨਹੀਂ ਕਰਾ ਪਾਈ ਬਾ ਠੀਕ ਚਲਦੀ ਹੈ ਹੁਣ ਬਾਹਾਂ ਜੇ ਵੀ ਹੈ ਵਾ ਕਹੇ ਵੇਲੇ ਕੰਮ ਨਹੀਂ ਹੁੰਦਾ ਜੀ ਤੇ ਮਾਣਾ ਮੁੱਤਈ ਕਰੀਦਾ ਵਾ ਕੰਮ ਪਰ ਉਹਨਾਂ ਮੇਰਾ ਬੰਦਾ ਹੀ ਕੰਮ ਕਰਦਾ ਵਾ ਨਾਲ ਕੰਮ ਕਰਾ ਲੈਂਦਾ ਮੈਨੂੰ ਠੀਕ ਤਰ੍ਹਾਂ ਇਲਾਜ ਨਹੀਂ ਮਿਲਿਆ ਨਹੀਂ ਇਲਾਜ ਨਹੀਂ ਮਿਲਿਆ ਕਿਉਂਕਿ ਪੈਸੇ ਕੇ ਖੋਣਾ ਪੈਸੇ ਨਹੀਂ ਤੇ ਇਲਾਜ ਨਹੀਂ ਹੋਵਾ